ਮਜ਼੍ਹਬੀ ਸਿੱਖਾਂ ਦਾ ਖੂਨ ਡਰਦਾ ਕਿੱਥੇ ਆ? ਬਹਾਦਰਾਂ ਦਾ ਖੂਨ ਹੈ। ਮਜ਼੍ਹਬੀ ਸਿੱਖ ਰੰਘਰੇਟਾ ਸਰਦਾਰ ਹਰੀ ਸਿੰਘ ਨਲੂਆ, ਪਠਾਨ ਲੋਕ ਕਰਨੀ ਹਾਰੇ ਤੇ ਮਜ਼੍ਹਬੀ ਸਿੱਖ ਰੰਘਰੇਟੇ ਸਰਦਾਰ ਜੋਰਾਵਰ ਸਿੰਘ ਤਿੱਬਤ ਦੇ ਵਿੱਚ ਤਕਲਾਕੋਟ ਦੇ ਮੈਦਾਨ 'ਚ ਟੋਹੀ ਕਬੀਲੇ ਨਾਲ ਲੜਿਆ, ਮੱਥੇ 'ਚ ਗੋਲੀ ਵੱਜੀ, ਡਿੱਗ ਪਿਆ, ਸ਼ਹੀਦ ਹੋ ਗਿਆ। ਦੋ ਕਬੀਲੇ ਉਹਦਾ ਸਰੀਰ ਚੁੱਕਣ ਵਾਸਤੇ ਲੜਦੇ ਆ। ਅਖੀਰ ਸਮਝੌਤਾ ਹੁੰਦਾ ਵੀ ਕਿਉਂ ਲੜਦੇ ਆ। ਉਹ ਕਹਿੰਦੇ, ਇਹਦਾ ਮਾਸ ਸਾਨੂੰ ਚਾਹੀਦਾ। ਤੇ ਮਜ਼੍ਹਬੀ ਸਿੱਖ ਰੰਘਰੇਟੇ ਸਰਦਾਰ ਜੋਰਾਵਰ ਸਿੰਘ ਦਾ ਮਾਸ 1 ਕਿਲੋ 1200 ਦਾ ਵਿਕਿਆ। ਤੇ ਜਦੋਂ ਔਰਤ ਗਰਭਵਤੀ ਹੁੰਦੀ ਹੈ, ਉਹ ਔਰਤ ਦੀ ਕਮਰ ਤੇ ਬੰਨ੍ਹ ਦਿੱਤਾ ਜਾਂਦਾ। ਜਦ ਬੱਚਾ ਜਨਮ ਲੈਂਦਾ, ਬੱਚੇ ਦੇ ਗਲ ਵਿੱਚ ਲੀਰ 'ਚ ਬੰਨ੍ਹ ਕੇ ਪਾ ਦਿੱਤਾ ਜਾਂਦਾ, ਕਿਉਂਕਿ ਇਹ ਬੱਚਾ ਜੋਰਾਵਰ ਸਿੰਘ ਵਰਗਾ ਬਹਾਦਰ ਬਣੇ। ਆਪਣੇ ਬੱਚਿਆਂ ਨੂੰ ਸਿੱਖ ਸਰਦਾਰ ਬਣਾਓ, ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਸੁਣਾਓ, ਸ਼ਹੀਦਾਂ ਦੀਆਂ ਗਾਥਾ ਸੁਣਾਓ, ਪਰ ਆਪਣੇ ਬੱਚਿਆਂ ਨੂੰ ਉੱਚੀ ਵਿੱਦਿਆ ਪੜ੍ਹਾਓ, ਤੁਹਾਡੀ ਗਰੀਬੀ ਕੱਢਣਗੇ। ਅੱਜ ਸਭ ਤੋਂ ਬਹਾਦਰ ਕੌਮ, ਜਿਹਨੇ ਮਾਰ ਕੇ ਮਾਰਿਆ, ਮਾਰਸ਼ਲ ਕੌਮ ਦੇ ਖਿਤਾਬ ਲਏ ਆ, ਉਹਦੀ ਸਭ ਤੋਂ ਮੰਦੀ ਹਾਲਤ ਹੈ। ਮੇਰੀਓ ਭੈਣੋ, ਸਿੱਖੀ ਦਾ ਧੁਰਾ ਜੇ ਤੁਸੀਂ। ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਰੋਜ਼ ਗੱਡੇ ਭਰ ਭਰ ਕੇ ਸਿਰਾਂ ਦੇ ਲਾਹੌਰ ਜਾਂਦੇ ਸੀ, ਉਦੋਂ ਸਿੱਖ ਨਹੀਂ ਮੁੱਕੇ। ਤੇ ਅੱਜ ਸਿੱਖ ਲੱਭਦੇ ਨਹੀਂ। ਜੇ ਸਿੱਖ ਲੱਭਦੇ ਹੁੰਦੇ ਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿਣਾ ਨਾ ਪੈਂਦਾ ਵੀ ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੂੰ ਪਾਏ।